ਸਰਦਾਰ ਕਰਮਜੀਤ ਸਿੰਘ ਜੀ ਅਨਮੋਲ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਆ, ਕੈਨੇਡਾ ਦੇ ਪੀਆਰ ਆ, ਜੰਮਪਲ ਹੈਗੇ ਡਿਸਟ੍ਰਿਕਟ ਸੰਗਰੂਰ ਦੇ ਵਿੱਚ ਪਿੰਡ ਆ ਜੀ ਗੰਡੂਆਂ, ਉੱਥੋਂ ਦੇ ਜੰਮਪਲ ਆ। ਘਰ-ਬਾਰ ਉਹਨਾਂ ਦਾ ਬੰਬੇ ਆ। ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੇ ਬਹੁਤ ਪਿਆਰੇ ਮਿੱਤਰ ਆ, ਇਕੱਠੇ ਫਿਲਮਾਂ ਬਣਾਉਂਦੇ ਰਹੇ ਆ, ਹੁਣ ਵੀ ਇਕੱਠੇ ਹਮ ਪਿਆਲਾ। ਇਹ ਇਹਨਾਂ ਦੀ ਮੈਰਿਟ ਆ। ਦੁੱਖ ਦੀ ਗੱਲ ਇਹ ਆ, ਮੈਨੂੰ ਤਰਸ ਆਉਂਦਾ ਆਮ ਆਦਮੀ ਪਾਰਟੀ ਵਾਲਿਆਂ ਤੇ ਕਿ ਜਿਨ੍ਹਾਂ ਨੂੰ ਇਹਨਾਂ ਨੇ ਇਹ ਵਾਅਦੇ ਕੀਤੇ ਸੀ ਕਿ ਮੈਂ ਪਿੰਡ ਦੀਆਂ ਸੱਥਾਂ ਚੋਂ ਸਰਕਾਰ ਚਲਾਉਂਗਾ, ਮੈਂ ਆਮ ਆਦਮੀ ਦੇ ਘਰਾਂ ਦੇ ਬੱਚਿਆਂ ਨੂੰ ਅੱਗੇ ਲੈ ਕੇ ਜਾਊਂਗਾ ਸਿਆਸਤ ਦੇ ਵਿੱਚ। ਅੱਜ ਉਹ ਗੱਲਾਂ ਸਾਰੀਆਂ ਹੀ ਹਵਾ ਹੋ ਗਈਆਂ। 16 ਲੱਖ ਵੋਟਰ ਆ ਫਰੀਦਕੋਟ ਕਨਸਟੀਚੁਐਂਸੀ ਦਾ, ਇਹਨਾਂ ਨੂੰ ਬੰਦਾ ਹੀ ਨਹੀਂ ਥਿਆਇਆ ਕੋਈ ਆਮ ਆਦਮੀ ਦਾ ਵੀ ਕਿਸੇ ਨੂੰ ਇੱਥੋਂ ਟਿਕਟ ਦੇ ਕੇ ਨਵਾਜ਼ ਦੇ। ਆਪਦੇ ਦਿਲ ਤੇ ਹੱਥ ਰੱਖ ਕੇ ਦੇਖੋ, ਜਿਹੜਾ ਬਾਹਰਲਾ ਬੰਦਾ, ਕੀ ਤੁਹਾਨੂੰ ਲੱਗਦਾ ਜੇ ਕਰਮਜੀਤ ਅਨਮੋਲ ਕੱਲ੍ਹ ਨੂੰ ਜਿੱਤ ਗਿਆ ਤੇ ਦੁਬਾਰੇ ਕਦੇ ਤੁਹਾਡੇ ਦਰਸ਼ਨ ਕਰਨ ਵੀ ਆਊਗਾ? ਜਿਹੜੇ ਬੰਦੇ ਨਾਲ ਦੂਰ ਦੂਰ ਤੱਕ ਆਪਣਾ ਰਿਸ਼ਤਾ ਹੀ ਕੋਈ ਨਹੀਂ, ਉਹਨੇ ਕਾਹਦੇ ਵਾਸਤੇ ਆਉਣਾ? ਇਹ ਆਪਣਾ ਕਮਲ ਹੋਊਗਾ ਜੇ ਆਪਾਂ ਉਹਨਾਂ ਨੂੰ ਵੋਟ ਪਾਵਾਂਗੇ। ਅਗਲੀ ਗੱਲ, ਹੰਸਰਾਜ ਹੰਸ ਜੀ ਬੀਜੇਪੀ ਦੇ ਕੈਂਡੀਡੇਟ ਆ, ਅੱਜ ਕੱਲ੍ਹ ਦਿੱਲੀ ਰਹਿੰਦੇ ਆ, ਜਲੰਧਰ ਦੇ ਜੰਮਪਲ ਆ, ਫਰੀਦਕੋਟ ਨਾਲ ਕੋਈ ਦੂਰ ਦੂਰ ਤੱਕ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ। ਤੇ ਅਖੀਰਲੀ ਗੱਲ, 16 ਲੱਖ ਬੰਦੇ ਚੋਂ ਪੂਰੀ ਬੀਜੇਪੀ ਨੂੰ ਬੰਦਾ ਨਹੀਂ ਥਿਆਇਆ ਕੋਈ ਵੀ ਜਿਹੜਾ ਇੱਥੋਂ ਭਾਲ ਕੇ ਕੋਈ ਖੜ੍ਹਾ ਕਰਦੇ, ਉਹਨਾਂ ਨੇ ਵੀ ਲਿਆ ਕੇ ਬਾਹਰੋਂ ਉਤਾਰਤਾ। ਤੀਜੀ ਗੱਲ, ਬੀਬੀ ਜੀ ਸਾਹੋਕੇ ਕਾਂਗਰਸ ਦੀ ਕੈਂਡੀਡੇਟ, ਉਹ ਬੀਬੀ ਕੈਂਡੀਡੇਟ ਅਮਰੀਕਾ ਦੀ ਪੀਆਰ ਆ, ਉੱਥੇ ਬੱਚੇ ਸੈਟਲਡ ਆ ਉਹਨਾਂ ਦੇ। ਪੰਜਾਬ ਨਾਲ ਤਾਂ ਕੀ, ਹਿੰਦੁਸਤਾਨ ਨਾਲ ਹੀ ਉਹਨਾਂ ਦਾ ਕੋਈ ਲਾਗਾ ਦੇਗਾ ਨਹੀਂ। ਕੋਈ ਲਾਗਾ ਦੇਗਾ ਨਹੀਂ। ਤਪੇ ਤੰਦੂਰ ਦੋ ਰੋਟੀਆਂ ਲਾਹੁਣ ਆਈ ਆ, ਜੇ ਲਹਿ ਗਈਆਂ ਤਾਂ ਵਾਹ ਭਲੀ, ਨਹੀਂ ਆਪਦਾ ਜਹਾਜ਼ ਚੜ੍ਹ ਕੇ ਉਹਨੇ ਵਾਪਸ ਅਮਰੀਕਾ ਜਾ ਵੜਨਾ। ਆਪਣੇ ਨਾਲ ਠੱਗੀ ਮਾਰਨ ਆਈ ਆ, ਜਿਵੇਂ ਪਹਿਲਾਂ ਦੋ ਵਾਰੀ ਵੱਜੀ ਆ, ਸਰਦਾਰ ਸਾਧੂ ਸਿੰਘ ਹੋਰੀਂ ਮਾਰ ਗਏ, ਉਦੂੰ ਬਾਅਦ ਆਪਣਾ ਸਦੀਕ ਸਾਹਿਬ ਮਾਰ ਗਏ, ਮੁਹੰਮਦ ਸਦੀਕ ਜੀ। ਕਦੇ ਤੁਹਾਨੂੰ ਦਰਸ਼ਨ ਦਿੱਤੇ ਆ 10 ਸਾਲਾਂ 'ਚ ਕਿਸੇ ਨੇ? ਕਦੇ ਕੋਈ ਲਾਲ ਪੈਸਾ ਕਦੇ ਕੋਈ ਆਇਆ ਆਪਣੇ ਪਿੰਡ 'ਚ? ਐਵੇਂ ਜਿਵੇਂ ਇਹ ਠੱਗੀ ਮਾਰਨ ਆਏ ਆ, ਆਪਣੇ ਨਾਲ ਠੱਗੀ ਮਾਰ ਕੇ ਭੱਜ ਜਾਣਾ ਇਹਨਾਂ ਨੇ। ਹੁਣ ਆ ਗਏ ਚੌਥੇ ਕੈਂਡੀਡੇਟ ਸਰਦਾਰ ਸਰਬਜੀਤ ਸਿੰਘ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ, ਇਹਨਾਂ ਦੇ ਪਿਤਾ ਜੀ ਦੀ ਬੜੀ ਵੱਡੀ ਕੁਰਬਾਨੀ ਹੈ ਔਰ ਇਹ ਬੜਾ ਧਾਰਮਿਕ ਜਿਹਾ ਮੁੱਦਾ ਬਣਾਤਾ, ਪਰ ਮੇਰੀ ਡਿਊਟੀ ਬਣਦੀ ਆ ਤੁਹਾਨੂੰ ਸਾਰੀ ਗੱਲ ਕਲੀਅਰ ਦੱਸਣ ਦੀ। ਤੁਹਾਡੀ ਮਰਜ਼ੀ ਆ, ਵੋਟ ਜਿਹਨੂੰ ਤੁਸੀਂ ਮਰਜ਼ੀ ਪਾਓ, ਪਰ ਤੁਹਾਨੂੰ ਹਰ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਤੁਸੀਂ ਕਿੱਥੇ ਆਪਦੀ ਵੋਟ ਪਾ ਰਹੇ ਹੋ। ਸਰਦਾਰ ਸਰਬਜੀਤ ਸਿੰਘ ਜੀ ਦੇ ਦਾਦਾ ਜੀ ਇਹ ਬਠਿੰਡੇ ਤੋਂ ਇੱਕ ਵਾਰੀ ਸ਼੍ਰੋਮਣੀ ਅਕਾਲੀ ਦਲ ਤੋਂ ਐਮਪੀ ਬਣ ਚੁੱਕੇ ਆ, ਆਪਾਂ ਬਣਾਤੇ ਸੀ। 5 ਸਾਲ ਐਮਪੀ ਰਹੇ ਆ ਪਾਰਲੀਮੈਂਟ ਦੇ ਵਿੱਚ, ਇੱਕ ਅਲਫਾਜ਼ ਨਹੀਂ ਬੋਲੇ ਕਦੇ ਪਾਰਲੀਮੈਂਟ ਦੇ ਵਿੱਚ, ਇੱਕ ਲਫ਼ਜ਼ ਵੀ ਬੋਲੇ ਹੋਣ 5 ਸਾਲ। ਉਦੋਂ ਬਾਅਦ ਫੇਰ ਇਲੈਕਸ਼ਨ ਆਏ, ਸਰਦਾਰ ਸਰਬਜੀਤ ਸਿੰਘ ਖਾਲਸਾ ਸਾਹਿਬ ਦੇ ਮਾਤਾ ਜੀ ਬਿਮਲ ਕੌਰ ਖਾਲਸਾ ਜੀ ਨੂੰ ਫੇਰ ਆਪਾਂ ਐਮਪੀ ਬਣਾਇਆ, ਫੇਰ ਪਾਰਲੀਮੈਂਟ ਦੇ ਵਿੱਚ ਭੇਜਿਆ। 5 ਸਾਲ ਇੱਕ ਅਲਫਾਜ਼ ਉਹ ਨਹੀਂ ਬੋਲੇ ਪੰਜਾਬ ਵਾਸਤੇ। ਦੋ ਵਾਰੀ ਭੇਜਤੇ, ਤੀਜੀ ਵਾਰੀ ਸਰਦਾਰ ਸਰਬਜੀਤ ਸਿੰਘ ਖਾਲਸਾ ਸਾਹਿਬ ਬਠਿੰਡੇ ਤੋਂ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ ਦੀ ਪਾਰਟੀ ਜੁਆਇਨ ਕਰਕੇ ਇਲੈਕਸ਼ਨ ਲੜੇ, ਬਹੁਤ ਬੁਰੀ ਤਰ੍ਹਾਂ ਹਾਰੇ। ਉਦੋਂ ਬਾਅਦ ਕਦੇ ਬਠਿੰਡੇ ਦਰਸ਼ਨ ਨਹੀਂ ਦਿੱਤੇ ਇਹਨਾਂ ਨੇ। ਦੁਬਾਰਾ ਬੀਐਸਪੀ ਜੁਆਇਨ ਕੀਤੀ ਇਹਨਾਂ ਨੇ, ਫਤਿਹਗੜ੍ਹ ਸਾਹਿਬ ਤੋਂ ਇਲੈਕਸ਼ਨ ਲੜੇ, ਬਹੁਤ ਬੁਰੀ ਤਰ੍ਹਾਂ ਹਾਰੇ, ਦੁਬਾਰਾ ਕਦੇ ਫਤਿਹਗੜ੍ਹ ਸਾਹਿਬ ਨਹੀਂ ਵੜੇ। ਤੀਜੀ ਵਾਰੀ ਭਦੌੜ ਤੋਂ ਇਲੈਕਸ਼ਨ ਲੜੇ, ਭਦੌੜ ਤੋਂ ਫੇਰ ਜ਼ਮਾਨਤ ਜ਼ਬਤ ਹੋਈ, ਦੁਬਾਰਾ ਕਦੇ ਉੱਥੇ ਵੀ ਨਹੀਂ ਵੜੇ। ਹੁਣ ਚੌਥੀ ਵਾਰੀ ਇੱਥੇ ਇਲੈਕਸ਼ਨ ਲੜਨ ਵਾਸਤੇ ਆਏ। ਜੇ ਮੇਰੀ ਗੱਲ ਦੇ ਵਿੱਚ ਕੋਈ ਫਰਕ ਹੋਵੇ ਤਾਂ ਮੈਂ ਦੇਣਦਾਰ ਹੋਊਂਗਾ ਹਰ ਗੱਲਾਂ ਦਾ। ਮੈਨੂੰ ਇਸ ਗੱਲ ਦਾ ਕੋਈ ਨਹੀਂ, ਆ ਗਏ ਲੋਕ ਮਗਰ ਲੱਗ ਗਏ, ਮੈਨੂੰ ਟੈਲੀਫੋਨ ਵੀ ਬੜੇ ਆਉਂਦੇ ਆ ਰਾਤ ਨੂੰ ਜਦੋਂ ਦੋ ਪੈਗ ਲੱਗੇ ਹੁੰਦੇ ਆ, ਮੈਨੂੰ ਬਹੁਤ ਮੇਰੇ ਨਾਲ ਗੱਲਾਂ ਕਰਦੇ ਆ ਲੋਕ, ਉਹ ਬਾਈ ਤੂੰ ਐਤਕੀਂ ਸਾਨੂੰ ਨਾ ਰੋਕੀਂ, ਤੇਰੇ ਨਾਲ ਆ, ਤੇਰੇ ਪਿੱਛੇ ਜਾਨ ਵੀ ਦੇ ਦਾਂਗੇ, ਪਰ ਕੇਰਾਂ ਸਾਨੂੰ ਕੇਰਾਂ ਪੰਥ ਨੂੰ ਵੋਟਾਂ ਪਾ ਲੈਣ ਦੇ। ਪਾ ਲਓ ਭਾਈ, ਮੇਰੇ ਆਖੇ ਕੋਈ ਹਟਦੇ ਕਦੋਂ। ਪਰ ਇਹ ਤੁਹਾਨੂੰ ਮੈਂ ਤਾਂ ਦੱਸਣ ਲੱਗਿਆ, ਪਾਓ ਜੀ ਸਦਕੇ, ਤੁਹਾਡਾ ਰਾਈਟ ਆ, ਪਰ ਵੋਟ ਪਾਉਣ ਤੋਂ ਪਹਿਲਾਂ ਤੁਹਾਨੂੰ ਬੰਦੇ ਦਾ ਪਤਾ ਹੋਣਾ ਚਾਹੀਦਾ ਤੁਸੀਂ ਵੋਟ ਕਿਹਨੂੰ ਪਾ ਰਹੇ ਹੋ। ਸਿਰਫ ਇਹ ਦੱਸਣ ਵਾਸਤੇ ਮੈਂ ਇਹ ਸਾਰੇ ਖੁਲਾਸੇ ਕਰ ਰਿਹਾ।
ਇੱਥੋਂ ਵਾਲੇ ਜਿਹੜੇ ਆਪਣੇ ਲੋਕ ਆ ਨਾ ਮਲਵਈ ਫਰੀਦਕੋਟ ਦੇ, ਇੰਨੇ ਭੋਲੇ ਭਾਲੇ ਤੇ ਸਿੱਧੇ ਲੋਕ ਆ, ਜਿਹਨੇ ਲਾਈ ਗੱਲੀਂ ਤੇ ਉਸੇ ਨਾਲ ਤੁਰ ਚੱਲੀਂ, ਆਪਣੇ ਤਾਂ ਉਹ ਕਹਾਵਤ ਆ। ਮੈਂ ਸਿਰਫ ਇੱਕੋ ਹੀ ਤੁਹਾਨੂੰ ਸਾਰਿਆਂ ਨੂੰ ਸਵਾਲ ਕਰੂੰਗਾ ਕਿ ਮੈਨੂੰ ਇੱਕ ਗੱਲ ਦੱਸ ਦਿਓ, ਨਾਲੇ ਜਿਹੜੇ ਇਹਨਾਂ ਦੇ ਨਾਲ ਫਿਰਦੇ ਆ ਉਹਨਾਂ ਨੂੰ ਵੀ ਇਹ ਸਵਾਲ ਆ ਮੇਰਾ ਕਿ ਤੁਹਾਨੂੰ ਇਹ ਪਤਾ ਕਿ ਸਰਦਾਰ ਸਰਬਜੀਤ ਹੋਰਾਂ ਦਾ ਪਿੰਡ ਕਿਹੜਾ? ਇੰਨੀ ਸੰਗਤ ਬੈਠੀ ਆ, ਕਿਸੇ ਨੂੰ ਪਤਾ? ਜੇ ਕਿਸੇ ਨੂੰ ਪਤਾ ਤਾਂ ਹੱਥ ਖੜ੍ਹਾ ਕਰਕੇ ਦੱਸ ਦਿਓ। ਤੁਸੀਂ ਸਾਰੇ ਜਣੇ ਨੈੱਟ ਚਲਾਉਂਦੇ ਹੋ, ਦੱਸ ਦਿਓ ਯਾਰ, ਕਿਸੇ ਨੂੰ ਪਤਾ ਇਹਦਾ ਪਿੰਡ ਕਿਹੜਾ? ਨਹੀਂ, ਨਹੀਂ ਪਤਾ। ਮੈਂ ਤੁਹਾਨੂੰ ਦੱਸਦਾ, ਇਹਨਾਂ ਦਾ ਪਿੰਡ ਹੈਗਾ ਮਲੋਹਾਂ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ। ਮੈਂ ਸਿਰਫ ਇੱਕੋ ਹੀ ਸਵਾਲ ਕਰਨਾ ਕਿ ਕਾਕਾ ਜੀ, ਤੁਹਾਡਾ ਆਪਦਾ ਹਲਕਾ ਉੱਥੇ ਰਿਜ਼ਰਵ ਆ ਫਤਿਹਗੜ੍ਹ ਸਾਹਿਬ, ਤੁਸੀਂ ਉੱਥੋਂ ਕਿਉਂ ਨਹੀਂ ਇਲੈਕਸ਼ਨ ਲੜਦੇ? 300 ਕਿਲੋਮੀਟਰ ਚੱਲ ਕੇ ਇੱਥੋਂ ਕਿਉਂ ਇਲੈਕਸ਼ਨ ਲੜਨ ਵਾਸਤੇ ਆਏ ਹੋ ਫਰੀਦਕੋਟੋਂ? ਬਸ ਆਹ ਸਵਾਲ ਦਾ ਮੇਰੇ ਦਾ ਜਵਾਬ ਦੇ ਦੇਣ, ਸਾਰੀਆਂ ਗੱਲਾਂ ਵਿੱਚ ਹੀ ਆ ਜਾਣਗੀਆਂ, ਬਾਕੀ ਹੋਰ ਕੁਝ ਨਹੀਂ ਕਹਿੰਦਾ ਮੈਂ। ਫਰੀਦਕੋਟ ਹਲਕੇ ਤੋਂ ਇਲੈਕਸ਼ਨ ਲੜਨ ਵਾਸਤੇ ਆਏ ਆ, ਜਿਹਦਾ ਕਿ ਖੁਦ ਆਪਦਾ ਹਲਕਾ ਰਿਜ਼ਰਵ ਆ ਫਤਿਹਗੜ੍ਹ ਸਾਹਿਬ, ਉੱਥੋਂ ਇਲੈਕਸ਼ਨ ਲੜ ਲੈਣ। ਇੰਨੀ ਕੁ ਬੇਨਤੀ ਆ। ਇਹ ਵੀ ਆਪਣੇ ਹਲਕੇ ਦੇ ਨਹੀਂ ਗੇ, ਇਹ ਸੀਗੇ ਚੌਥੇ ਕੈਂਡੀਡੇਟ। ਹੁਣ ਹੈਗਾ ਪੰਜਵਾਂ ਕੈਂਡੀਡੇਟ ਸਰਦਾਰ ਰਾਜਵਿੰਦਰ ਸਿੰਘ ਜੀ ਧਰਮਕੋਟ ਸਾਹਿਬ। ਹੁਣ ਗੱਲ ਆ ਜਾਂਦੀ ਹੈ ਕੁਰਬਾਨੀ ਦੀ। ਇਹਨਾਂ ਦੇ ਪਿਤਾ ਜੀ ਸਰਦਾਰ ਸੀਤਲ ਸਿੰਘ ਜੀ ਧਰਮਕੋਟ ਸਾਹਿਬ ਉਸ ਜ਼ਮਾਨੇ ਦੇ ਬੜੇ ਬਹੁਤ ਹੀ ਪੜ੍ਹੇ ਲਿਖੇ ਇਨਸਾਨ ਸੀ। 80-82 ਸਾਲ ਦੀ ਉਮਰ ਆ ਉਹਨਾਂ ਦੀ। ਸਰਕਾਰੀ ਵਕੀਲ ਲੱਗੇ ਹੋਏ ਸੀ ਨਕੋਦਰ ਦੀ ਕਚਹਿਰੀ ਦੇ ਵਿੱਚ। 1984, 83, 82, 83 ਉੱਥੇ ਹੁੰਦੇ ਸੀ। ਜਦੋਂ 1984 ਦੇ ਵਿੱਚ ਕਾਂਗਰਸ ਪਾਰਟੀ ਨੇ, ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਅਟੈਕ ਕੀਤਾ ਤੇ ਅਸਤੀਫਾ ਦੇ ਕੇ ਆਪਦੇ ਘਰੇ ਆ ਗਏ। ਕਹਿੰਦੇ ਅੱਜ ਤੋਂ ਬਾਅਦ ਇਹਦੀ ਚਾਕਰੀ ਨਹੀਂ ਕਰਨੀ, ਇਹ ਗੰਦੀ ਸਰਕਾਰ ਨੇ, ਇਹ ਮਾੜੀ ਸਰਕਾਰ ਨੇ ਮੇਰੇ ਧਰਮ ਤੇ ਅਟੈਕ ਕਰਤਾ, ਨੌਕਰੀ ਛੱਡਤੀ। ਅੱਜ ਕੱਲ੍ਹ ਜੇ ਕੋਈ ਚਪੜਾਸੀ ਲੱਗ ਜੇ ਨਾ, ਉਹ ਨਹੀਂ ਛੱਡਦਾ, ਭਲਾਂ ਦੀ ਪਰਲੋਂ ਆ ਜੇ। ਇਹ ਹਿਸਟਰੀ ਆ। ਛੱਡ ਕੇ ਆਪਦੇ ਘਰੇ ਆ ਗਏ। 12 ਸਾਲ ਘਰੇ ਬਹਿ ਕੇ ਵਕਾਲਤ ਕੀਤੀ। ਉਹਨਾਂ ਬੱਚਿਆਂ ਦੇ ਕੇਸ ਲੜੇ ਜਿਨ੍ਹਾਂ ਤੇ ਪੁਲਿਸ ਨੇ ਝੂਠੇ ਮੁਕਾਬਲੇ ਬਣਾਏ ਸੀ, ਝੂਠੇ ਕੇਸ ਕੀਤੇ ਸੀ, ਅੰਦਰ ਦਿੱਤੇ ਸੀ, ਉਹ ਕਢਾਏ, ਬੜੇ ਬੱਚਿਆਂ ਦੀਆਂ ਜਾਨਾਂ ਬਚਾਈਆਂ। ਤੇ ਬਾਦਲ ਸਾਹਿਬ ਨੇ 1997 ਦੇ ਵਿੱਚ ਇਹਨਾਂ ਨੂੰ ਧਰਮਕੋਟ ਹਲਕੇ ਤੋਂ ਐਮਐਲਏ ਦੀ ਟਿਕਟ ਦੇ ਕੇ ਨਵਾਜਿਆ ਤੇ ਪਹਿਲੀ ਵਾਰੀ ਜਿੱਤ ਗਏ। ਉਦੋਂ ਬਾਅਦ ਤਿੰਨ ਵਾਰੀ ਲਗਾਤਾਰ ਜਿੱਤੇ, ਮੰਤਰੀ ਵੀ ਰਹੇ, ਬੇਦਾਗ ਸ਼ਖਸੀਅਤ ਰਹੇ। ਤਿੰਨੇ ਵਾਰੀ ਬੈਕ ਟੂ ਬੈਕ ਇਹ ਐਮਐਲਏ ਬਣੇ ਤੇ ਵੱਧ ਵੋਟਾਂ ਨਾਲ ਹਰ ਵਾਰੀ ਜਿੱਤਦੇ ਰਹੇ। ਇੰਨੀ ਲੋਕਾਂ ਦੀ ਸੇਵਾ ਕੀਤੀ, ਇੰਨੇ ਲੋਕਾਂ ਦੇ ਹਰਮਨ ਪਿਆਰੇ ਆ।
ਹੁਣ ਉਸ ਪਰਿਵਾਰ ਦੇ ਇਸ ਬੱਚੇ ਨੂੰ, ਧਰਮਕੋਟ ਸਾਹਿਬ ਨੂੰ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਘਰੋਂ ਬਾਂਹ ਫੜ ਕੇ ਲਿਆ ਕੇ ਇਹਨਾਂ ਨੇ ਲੋਕ ਸਭਾ ਦਾ ਕੈਂਡੀਡੇਟ ਆਪਣਾ ਬਣਾ ਕੇ ਇੱਥੇ ਠੱਲਤਾ। ਤੇ ਤੁਹਾਨੂੰ ਇੱਕ ਗੱਲ ਮੈਂ ਹੋਰ ਦੱਸਦਾ, ਚਾਰੇ ਕੈਂਡੀਡੇਟ ਇਹ ਤੋਂ ਪਹਿਲਾਂ ਜਿਨ੍ਹਾਂ ਦੇ ਮੈਂ ਨਾਮ ਲਏ ਸੀ, ਚਾਰਾਂ ਚੋਂ ਕੋਈ ਪਲੱਸ 2 ਨਹੀਂ ਟੱਪਿਆ ਤੇ ਜਾਣਾ ਹਿੰਦੁਸਤਾਨ ਦੀ ਸਭ ਤੋਂ ਵੱਡੀ ਪੰਚਾਇਤ 'ਚ ਆ। ਸਭ ਤੋਂ ਵੱਧ ਪੜ੍ਹੇ ਲਿਖੇ, ਨੌਕਰੀ ਵੀ ਕਰ ਸਕਦੇ ਸੀ, ਆਰਾਮ ਨਾਲ ਇਹਨਾਂ ਨੂੰ ਕੋਈ ਨਾ ਕੋਈ ਜੌਬ ਮਿਲ ਜਾਂਦੀ, ਗ੍ਰੈਜੂਏਟ ਸੀ। ਇਹਨਾਂ ਦੀ ਵਾਈਫ ਬਾਰੇ ਆਪ ਦੱਸਣਗੇ, ਬਹੁਤ ਹੀ ਪੜ੍ਹੀ ਲਿਖੀ ਲੜਕੀ ਆ। ਮੈਨੂੰ ਲੱਗਦਾ ਹਿੰਦੁਸਤਾਨ ਦਾ ਕੀ, ਦੁਨੀਆ 'ਚ ਇੰਨੀ ਪੜ੍ਹੀ ਨਹੀਂ ਹੋਣੀ ਜਿੰਨਾ ਉਹਨੇ ਰਿਸਰਚ ਕੀਤੀ ਆ। ਉਹਦੇ ਬਾਰੇ ਤੁਹਾਨੂੰ ਆਪ ਦੱਸਣਗੇ। ਇਹ ਪੰਜਾਂ ਕੈਂਡੀਡੇਟਾਂ ਦਾ ਮੈਂ ਤੁਹਾਨੂੰ ਵਰਣਨ ਕਰਤਾ ਵੀ ਆਪਣੇ ਪੰਜ ਕੈਂਡੀਡੇਟ ਪੰਜੇ ਆ ਮੈਦਾਨ 'ਚ ਖੜ੍ਹੇ ਆ। ਫੈਸਲਾ ਹੈਗਾ ਹੁਣ ਤੁਹਾਡੇ ਹੱਥ ਵੀ ਤੁਸੀਂ ਕਿਹਨੂੰ ਜਿਤਾਉਣਾ।